ਪ੍ਰੈਸ ਵਾਲੇ ਸਾਥੀ, ਮੈਂ ਮਤਲਬ ਇਹ ਕਹੋ ਕਿ 10-15 ਮਿੰਟ ਪਹਿਲੇ ਹੀ ਫੋਨ ਕੀਤਾ, ਗੱਲ ਸਾਡੀ ਉਧਰ ਹੋਈ ਸੀਗੀ। ਸਿੱਧੂ ਜੀ ਵੀ ਮਤਲਬ ਵੀ ਆਏ ਨੇ ਤੇ ਸਾਡੇ ਔਰਥੋ ਦੇ ਗੁਲਾਬ ਸਿੰਘ ਜੀ, ਉਹ ਸਾਡੇ ਆਏ ਹੋਏ ਨੇ, ਸੈਕਟਰੀ ਸਾਹਿਬ ਆ ਗਏ। ਪਹਿਲੇ ਦੱਸਿਆ ਸੀਗਾ, ਪ੍ਰਧਾਨ ਜਗਸੀਰ ਸ਼ਰਮਾ ਜੀ ਦੀ ਪ੍ਰਧਾਨਗੀ ਹੇਠ ਜਿਹੜਾ ਸਪੈਸ਼ਲ ਦਿਨ ਦਾ ਭਗਤ ਸਿੰਘ ਜੀ ਜਿਹੜੇ ਕਿ ਸ਼ਹੀਦ ਆਜ਼ਮ ਜਾਂ ਹਿੰਮਤ ਹੈ, ਉਹ ਹਿੰਮਤ ਇਹਨਾਂ ਯੋਧਿਆਂ ਨੇ ਸਾਨੂੰ ਦਿੱਤੀ। ਇਹਨਾਂ ਦੀ ਇੰਸਪੀਰੇਸ਼ਨ ਹੈ ਕਿ ਅਸੀਂ ਤੇ ਅੱਜ ਜਿਹੜੀ ਇਹ ਲੜਾਈ ਐਡੀ ਵੱਡੀ, ਜਿਹੜੀ ਅਸੀਂ ਪਿਛਲੇ 28 ਦੇ ਵਿੱਚ ਵਰਲਡ ਦੇ ਵਿੱਚ ਜੇ ਕਿਰਤੀ ਲੋਕ, ਲੋੜਵੰਦ ਲੋਕ, ਇਹ ਸਾਥੀ ਉਦੋਂ ਮਿੱਟੀ ਚੁੱਕ ਲਿਆਉਂਦੇ ਆ ਤੇ ਖੇਤਾਂ ਦੇ ਮੋਟੀਵੇਸ਼ਨ ਮਿਲਦੀ ਹੈ ਵੀ ਇਹਨਾਂ ਨੇ ਜੇ ਇੰਨੀ ਉਮਰ 'ਚ ਜਦੋਂ ਮਤਲਬ ਤੁਸੀਂ ਇਹ ਦੇਖੋ ਕਿ ਹਿਸਟਰੀ ਇੰਨੀ ਉਮਰ ਦੇ ਵਿੱਚ ਦੇ ਮੈਂਬਰ ਹੀ ਨੇ ਮਨਪ੍ਰੀਤ ਡੱਲਾ ਜੀ, ਅਜੇ ਕਿ ਤਬੀਅਤ ਠੀਕ ਨਹੀਂ ਸੀ ਉਹਨਾਂ ਦੀ, ਉਹ ਆਏ ਆ ਮੇਰੀ ਬੇਨਤੀ ਦੇ ਉੱਤੇ ਫੋਨ। ਉਹ ਵਿਜੇ ਗੁਪਤਾ ਜੀ ਸਾਡੇ, ਇਹ ਸਾਡੇ ਜ਼ਿਲ੍ਹੇ ਦੇ ਸੈਕਟਰੀ ਨੇ ਜੀ ਮਨਪ੍ਰੀਤ ਡੱਲਾ ਜੀ।
ਨਹੀਂ, ਮੈਂ ਤਾਂ ਅੱਜ ਘਰੇ ਨਹੀਂ, ਮੈਂ ਤਾਂ ਬਰਸੀ ਤੇ ਸੀਗਾ ਉਹਦੇ ਪੱਟੀ ਤੇ।
ਰੇਸ਼ਮ ਜੀ, ਆ ਜਾਓ ਤੁਸੀਂ ਵੀ। ਆ ਜਾਓ, ਆ ਜਾਓ। ਇਹ ਜੋਧਪੁਰ ਦੇ ਸਾਡੇ ਪ੍ਰਧਾਨ ਨੇ ਜੀ, ਰੇਸ਼ਮ ਸੰਧੂ। ਆਓ ਜੀ, ਆਓ, ਪੜੋ ਜਰਾ।
ਜਿੰਦਾਬਾਦ, ਜਿੰਦਾਬਾਦ। ਸ਼ਹੀਦ ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦ ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦ ਭਗਤ ਸਿੰਘ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸ਼ਹੀਦ ਭਗਤ ਸਿੰਘ ਜੀ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸ਼ਹੀਦ ਭਗਤ ਸਿੰਘ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਨਕਲਾਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਇਨਕਲਾਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭਗਤ ਸਿੰਘ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਇਨਕਲਾਬ ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਜਿੰਦਾਬਾਦ।
ਚਲੋ, ਚਲੋ, ਚਲੋ।
ਸਾਰੇ ਨਾਅਰੇ ਲਾਈ ਚੱਲੋ।
ਇਨਕਲਾਬ ਜਿੰਦਾਬਾਦ।
ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਲਓ ਜੀ, ਲਓ।
ਇਨਕਲਾਬ
ਇਨਕਲਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਇਨਕਲਾਬ ਜਿੰਦਾਬਾਦ।
ਇਨਕਲਾਬ ਜਿੰਦਾਬਾਦ।
ਇਨਕਲਾਬ ਜਿੰਦਾਬਾਦ। ਇਨਕਲਾਬ ਜਿੰਦਾਬਾਦ।
ਇਨਕਲਾਬ, ਇਨਕਲਾਬ।
ਆਜੋ, ਆਜੋ ਮੈਡਮ।
ਇਨਕਲਾਬ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਇਨਕਲਾਬ ਜਿੰਦਾਬਾਦ।
ਨਾਰਾ ਲਾਓ, ਨਾਰਾ।
ਇਨਕਲਾਬ ਜਿੰਦਾਬਾਦ ਬੋਲੋ।
ਇਨਕਲਾਬ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਭਗਤ ਸਿੰਘ ਜੀ ਨੂੰ ਲਾਲ ਸਲਾਮ। ਭਗਤ ਸਿੰਘ ਤੇਰੀ ਸੋਚ ਤੇ, ਭਗਤ ਸਿੰਘ ਤੇਰੀ ਸੋਚ ਤੇ। ਆਈ ਚਲੋ, ਆਈ ਚਲੋ ਜਲਦੀ। ਉਹ ਜ਼ੋਰ ਨਾਲ ਲਾਓ। ਇਨਕਲਾਬ ਜਿੰਦਾਬਾਦ। ਇਨਕਲਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਇਨਕਲਾਬ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਸ਼ਹੀਦ ਭਗਤ ਸਿੰਘ ਤੇਰੀ ਸੋਚ ਤੇ। ਭਗਤ ਸਿੰਘ ਜੀ ਨੂੰ ਲਾਲ ਸਲਾਮ। ਭਗਤ ਸਿੰਘ ਤੇਰੀ ਸੋਚ ਤੇ। ਇਨਕਲਾਬ ਜਿੰਦਾਬਾਦ। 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 ਭਗਤ ਸਿੰਘ ਤੇਰੀ ਸੋਚ ਤੇ। ਜਿੰਦਾਬਾਦ। ਇਨਕਲਾਬ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਭਗਤ ਸਿੰਘ ਤੇਰੀ ਸੋਚ ਤੇ। ਭਗਤ ਸਿੰਘ ਜੀ ਨੂੰ ਲਾਲ ਸਲਾਮ। ਭਗਤ ਸਿੰਘ ਜੀ ਨੂੰ ਲਾਲ ਸਲਾਮ। ਭਗਤ ਸਿੰਘ ਜੀ ਨੂੰ ਲਾਲ ਸਲਾਮ। ਸਾਰੇ ਸਾਥੀ ਹੋ ਗਏ ਭਾਈ, ਜਿਹੜਾ ਕੋਈ ਰਹਿ ਗਿਆ? ਭਗਤ ਸਿੰਘ ਜੀ ਨੂੰ ਲਾਲ ਸਲਾਮ।
ਭਗਤ ਸਿੰਘ ਜੀ ਨੂੰ ਲਾਲ ਸਲਾਮ। ਧੰਨਵਾਦ ਸਾਥੀਓ।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ ਜਿਹੜਾ ਭਗਤ ਸਿੰਘ ਦਾ?
ਮੇਰਾ ਡਾਕਟਰ HS Ranu, ਮੈਂ ਸਟੇਟ ਦਾ chairman ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ, head office 4 TV tower, model town. ਅੱਜ ਦੇ ਸ਼ੁਭ ਦਿਹਾੜੇ ਤੇ ਅਸੀਂ ਆਪਣੀ ਜਥੇਬੰਦੀ ਵੱਲੋਂ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਬਠਿੰਡਾ block zone 1 ਜਾਂ ਜ਼ੋਨ 2 ਤੋਂ ਅੱਜ ਅਸੀਂ ਇੱਕ ਸਪੈਸ਼ਲ ਮੀਟਿੰਗ ਕਾਲ ਕੀਤੀ ਹੈਗੀ ਹੈ, ਸਿਰਫ ਭਗਤ ਸਿੰਘ ਜੀ ਦਾ ਜਨਮ ਦਿਨ ਮਨਾਉਣ ਦੇ ਲਈ, ਕਿਉਂਕਿ ਉਹਨਾਂ ਦੀ ਇਨਸਪੀਰੇਸ਼ਨ ਤੋਂ, ਉਹਨਾਂ ਦੀ ਜ਼ਿੰਦਗੀ ਨੂੰ ਦੇਖਦੇ ਹੋਏ ਅਸੀਂ ਸ਼ੁਰੂ ਤੋਂ ਛੋਟੇ ਤੋਂ ਹੁੰਦਿਆਂ ਤੋਂ ਅੱਜ ਤੱਕ ਅਸੀਂ ਸਿੱਖਦੇ ਆਏ ਹਾਂ। ਤੇ ਜਿਹੜੀ ਲੜਾਈ ਕਿਰਤੀ ਲੋਕ ਲੜਦੇ ਨੇ, ਉਹ ਇਹਨਾਂ ਦੇ ਪੂਰਨਿਆਂ ਪਾਇਆਂ ਦੇ ਉੱਤੇ ਉਹਨਾਂ ਕਰਕੇ ਅੱਜ ਇਹ ਇਸ ਕਾਬਲ ਨੇ ਕਿ ਉਹ ਆਪਣੀ ਲੜਾਈ ਲੜ ਸਕਣ ਤੇ ਉਹ ਲੜਦੇ ਪਏ ਨੇ। ਸੋ ਅਸੀਂ ਅੱਜ ਸ਼ਹੀਦ ਭਗਤ ਸਿੰਘ ਜੀ ਨੂੰ ਅੱਜ ਲਾਲ ਸਲਾਮ ਕਹਿੰਦੇ ਆ। ਉਹਨਾਂ ਦੇ ਜਨਮ ਦਿਨ ਦੇ ਉੱਤੇ ਸਾਰੇ ਕਿਰਤੀ ਲੋਕਾਂ ਨੂੰ, ਸਾਰੇ ਸਮਾਜ ਨੂੰ, ਪੂਰੇ ਪੰਜਾਬ ਨੂੰ, ਹਿੰਦੁਸਤਾਨ ਦੇ, ਦੁਨੀਆ ਦੇ ਲੋਕਾਂ ਨੂੰ, ਜਿਹੜੇ ਕਿ ਲੋਕਾਂ ਦੀ ਬੰਦੇ ਤੋਂ ਬੰਦੇ ਦੀ ਲੁੱਟ ਦੇ ਅਗੇਂਸਟ ਉਹ ਆਪਣੀ ਜ਼ਿੰਦਗੀ ਦੇ ਵਿੱਚ ਆਵਾਜ਼ ਉਠਾਉਂਦੇ ਆ, ਅਸੀਂ ਵਧਾਈ ਦਿੰਦੇ ਆ ਅੱਜ ਦੇ ਸ਼ੁਭ ਦਿਨ ਤੇ, ਜਿਨ੍ਹਾਂ ਨੇ ਕਿ ਆਪਣੀ 23 ਸਾਲ ਦੀ ਉਮਰ ਦੇ ਵਿੱਚ ਆਪਣੀ ਫਾਂਸੀ ਦੇ ਫੰਦੇ ਨੂੰ ਚੁੰਮ ਲਿਆ। ਤੇ ਉਹਨਾਂ ਦੀ ਸੋਚ ਜਿਹੜੀ ਸੀ ਸੋਸ਼ਲਿਜ਼ਮ ਦੀ, ਸੋਸ਼ਲਿਜ਼ਮ ਦੇ ਵਿੱਚ ਕਿ ਕੋਈ ਬਰਾਬਰਤਾ, ਕੋਈ ਧਰਮ, ਜਾਤ ਪਾਤ, ਉਹ ਇੱਕੋ ਜਿਹੇ ਹੋਣੇ ਚਾਹੀਦੇ ਆ। ਕੋਈ ਇਹ ਨਾ ਹੋਵੇ ਕਿ ਕਰੋੜਾਂ ਰੁਪਏ ਦੇ ਵਿੱਚ ਮਤਲਬ ਇਹ ਰਾਤ ਨੂੰ ਸੌਂਦਾ ਹੋਵੇ ਤੇ ਕੋਈ ਜਿਹੜਾ ਉਹ ਰੋਟੀਓਂ ਭੁੱਖਾ ਮਤਲਬ ਰਵੇ। ਉਹ ਲੜਾਈ ਉਹਨਾਂ ਨੇ ਲੜੀ ਸੀ। ਉਹ ਬ੍ਰਿਟਿਸ਼ ਸਰਕਾਰ ਨੂੰ ਹਿੰਦੁਸਤਾਨ ਚੋਂ ਕੱਢਣ ਦੇ ਲਈ ਉਹਨਾਂ ਨੇ ਆਪਣੀ ਲੜਾਈ ਲੜੀ। ਤੇ ਉਹਨਾਂ ਨੇ ਛੋਟੀ ਉਮਰ ਦੇ ਵਿੱਚ ਹੀ, ਯਾਨੀ ਕਿ ਜੇ ਉਹਨਾਂ ਨੂੰ ਵਿਆਹ ਕਰਾਉਣ ਦੇ ਲਈ ਕਿਹਾ ਤੇ ਉਹਨਾਂ ਨੇ ਕਿਹਾ ਆਪਣੇ ਪੇਰੈਂਟਸ ਨੂੰ ਕਿ ਵਿਆਹ ਜਿਹੜਾ ਮੇਰਾ ਹੈਗਾ ਉਹ ਤੇ ਮੇਰਾ ਆਜ਼ਾਦੀ ਦੇ ਨਾਲ ਮਤਲਬ ਵਿਆਹ ਹੋ ਗਿਆ, ਮੈਂ ਹਿੰਦੁਸਤਾਨ ਨੂੰ ਆਜ਼ਾਦ ਕਰਾਉਣਾ ਹੈਗਾ। ਉਹਨਾਂ ਦਾ ਪਰਿਵਾਰ ਵੀ, ਕਿਸ਼ਨ ਸਿੰਘ ਜੀ, ਉਹਨਾਂ ਦੇ ਚਾਚਾ ਅਜੀਤ ਸਿੰਘ ਜੀ, ਜਿਹੜੇ ਕਿ ਖੁਦ ਕ੍ਰਾਂਤੀਕਾਰੀ ਸੀਗੇ, ਬਹੁਤ ਵੱਡੇ ਦੇਸ਼ ਭਗਤ ਸੀਗੇ, ਤੇ ਉਹਨਾਂ ਨੇ ਤੇ ਪਗੜੀ ਸੰਭਾਲ ਜੱਟਾ ਅੱਜ ਤੋਂ 100 ਸਾਲ ਪਹਿਲੇ ਉਸ ਮੂਵਮੈਂਟ ਚਲਾਈ ਸੀ। ਤੇ ਉਸ ਮੂਵਮੈਂਟ ਦਾ ਸਦਕਾ ਜਿਹੜੀ ਹੁਣ ਮੂਵਮੈਂਟ ਚੱਲੀ 100 ਸਾਲ ਬਾਅਦ ਕਿਸਾਨੀ ਜਥੇਬੰਦੀ ਦੀ, ਇਹ ਵੀ ਸਾਮਰਾਜ ਦਾ ਇਨਡਾਇਰੈਕਟਲੀ ਇਹੋ ਹੀ ਜਿਹੜਾ ਰਾਜ ਹੈਗਾ ਸੈਂਟਰ ਗਵਰਨਮੈਂਟ ਤੇ, ਜਿਹੜਾ ਕਿ ਅਡਾਨੀ ਅੰਬਾਨੀਆਂ ਨੂੰ ਮਤਲਬ ਦਿੱਤਾ ਹੈਗਾ, ਉਹ ਇਹੋ ਹੀ ਲੁੱਟ ਹੀ ਹੈਗੀ ਹੈ ਕਿ ਜਿੰਨੇ ਦਬਲੇ ਕੁਚਲੇ ਲੋਕ ਏ, ਉਹਨਾਂ ਦੇ ਵਿੱਚੋਂ ਪੈਸਾ ਨਿਕਲ ਕੇ ਰਾਤੋਂ ਰਾਤ ਲੱਖਾਂ, 4-4, 5-5 ਲੱਖ ਕਰੋੜ ਰੁਪਈਆ ਜਿਹੜਾ ਕਿ ਉਹਨਾਂ ਦੇ ਜੇਬਾਂ ਦੇ ਵਿੱਚ ਚਲ ਜਾਂਦਾ, ਜਿਹੜਾ ਕਿ ਪੈਸਾ ਸਰਕਾਰ ਕੋਲ ਆਉਣਾ ਚਾਹੀਦਾ ਸੀ ਤੇ ਲੋਕਾਂ ਲਈ ਲੱਗਣਾ ਚਾਹੀਦਾ ਸੀ, ਉਹ ਉਹਨਾਂ ਦੇ ਪਰਿਵਾਰ, ਮਤਲਬ ਇਹ ਪਰਿਵਾਰ ਦੇ ਮੈਂਬਰਾਂ ਦੇ ਉੱਤੇ ਲੱਗਦਾ, ਉਹਨਾਂ ਦੀ ਆਪਣੀਆਂ ਨਿੱਜੀ ਮਤਲਬ ਇਹ ਜੋ ਸਹੂਲਤਾਂ ਨੇ ਉਹਨਾਂ ਦੇ ਉੱਤੇ ਲੱਗਦਾ ਹੈਗਾ, ਵਿਲਾਸਤਾਵਾਂ ਦੇ ਉੱਤੇ ਲੱਗਦਾ। ਸੋ ਸਾਡੀ ਅੱਜ ਦੀ ਇਸ ਪੂਰਾ ਸਾਡਾ ਜਿਹੜਾ 100-150 ਮੈਂਬਰ ਹੈ, ਉਹ ਇੱਥੇ ਆਇਆ ਹੈ। ਅਸੀਂ ਅੱਜ ਦੇ ਦਿਨ ਸ਼ਹੀਦ ਭਗਤ ਸਿੰਘ ਜੀ ਨੂੰ ਯਾਦ ਕਰ ਰਹੇ ਹਾਂ। ਉਹਨਾਂ ਨੂੰ ਅਸੀਂ ਅੱਜ ਦੇ ਜਨਮ ਦਿਨ ਦੇ ਉੱਤੇ ਵਧਾਈ ਦਿੰਦੇ ਸਾਰੀ ਦੁਨੀਆ ਨੂੰ। ਇਹ ਸਾਡਾ ਅੱਜ ਮੋਟਿਵ ਮੈਡੀਕਲ ਪ੍ਰੈਕਟੀਸਨਰ ਐਸੋਸੀਏਸ਼ਨ ਪੰਜਾਬ ਵੱਲੋਂ ਪੂਰੇ ਪੰਜਾਬ ਦੇ ਵਿੱਚ ਮਨਾਇਆ ਜਾ ਰਿਹਾ ਹੈ। ਅੱਜ ਦਾ ਜਿਹੜਾ ਕਿ ਸਾਡਾ ਅਧਿਕਾਰ ਜਿਹੜਾ ਹੈਗਾ ਪ੍ਰੈਕਟਿਸ ਦਾ, ਉਹ ਉਸ ਦੇ ਤਹਿਤ ਅਸੀਂ, ਸਲੋਗਨ ਦੇ ਤਹਿਤ ਅਸੀਂ ਆਪਣਾ ਇਹ ਜਿਹੜਾ ਮਤਲਬ ਪ੍ਰੋਗਰਾਮ ਰੱਖਿਆ ਹੈਗਾ। ਇਹ ਸਾਡੇ ਹਰੇਕ ਬਲਾਕ ਦੇ ਵਿੱਚ, ਬਠਿੰਡੇ ਦੇ 10 ਬਲਾਕ ਨੇ, 10 ਬਲਾਕਾਂ ਦੇ ਵਿੱਚ ਅੱਜ ਸਾਡੇ ਸਾਥੀ ਕਰ ਰਹੇ ਆ। ਪੰਜਾਬ ਦੇ ਹਰੇਕ ਜ਼ਿਲ੍ਹੇ ਦੇ ਵਿੱਚ ਮਤਲਬ ਪ੍ਰੋਗਰਾਮ ਜਿਹੜੇ ਉਹ ਹੋ ਰਹੇ ਨੇ।
ਰਾਣਾ ਜੀ, ਜਿਵੇਂ ਆਜ਼ਾਦੀ ਤਾਂ ਆ ਗਈ ਹੈ।
ਹਾਂਜੀ।
ਪਰ ਜਿਹੜੀ ਉਹਨਾਂ ਦੇ ਸੁਪਨਿਆਂ ਦੀ ਆਜ਼ਾਦੀ ਸੀ, ਉਹ ਨਹੀਂ ਆਈ।
ਉਹੀ ਤੇ ਲੜਾਈ ਤਾਂਹੀਓ ਤੇ ਲੜਨੀ ਪੈ ਰਹੀ ਹੈ। ਅੱਜ ਵੀ ਕਿਰਤੀ ਲੋਕ ਕਿਉਂ ਲੜ ਰਹੇ ਆ? ਇਹਨਾਂ ਨੂੰ ਅੱਜ ਲੜਨ ਦੀ ਲੋੜ ਨਹੀਂ ਸੀ। ਜਿਹੜੀ ਉਹਨਾਂ ਨੇ ਗੋਰੇ ਚਲੇ ਗਏ, ਕਾਲੇ ਆ ਗਏ, ਉਹ ਮੈਂ ਪਹਿਲੇ ਦੱਸਿਆ ਕਿ ਜਦੋਂ ਕੈਪੀਟਲਿਸਟ, ਜਿਹੜੇ ਪੂੰਜੀਵਾਦ ਲੋਕ ਨੇ, ਉਹ ਆਪਣੇ ਤੇ ਭਾਰੂ ਨੇ, ਉਹਨਾਂ ਲੋਕਾਂ ਨੇ ਹਿੰਦੁਸਤਾਨ ਨੂੰ ਕਾਬਜ਼ ਕੀਤਾ ਹੈ। ਬੇਸ਼ੱਕ ਦੇਖਣ ਦੇ ਚਿਹਰੇ ਮਤਲਬ ਹੋਰ ਨੇ, ਲੇਕਿਨ ਜੋ ਚਲਾ ਰਹੇ ਆ ਉਹ ਸਰਕਾਰ ਨੂੰ, ਉਹ ਲੋਕ ਚਲਾ ਰਹੇ ਨੇ ਜਿਹੜੇ ਕੈਪੀਟਲਿਸਟ ਨੇ, ਜਿਹੜੇ ਪੂੰਜੀਵਾਦ ਨੇ। ਔਰ ਪੂੰਜੀਵਾਦ ਦਾ ਜਿਹੜਾ ਕੰਮ ਹੁੰਦਾ ਹੈ ਕੈਪੀਟਲਿਸਟ ਦਾ, ਉਹਦਾ ਮੁਨਾਫਾ ਕਮਾਉਣਾ ਹੁੰਦਾ ਹੈ। ਸੋ ਇਹ ਮੁਨਾਫਾ ਕਮਾ ਰਹੇ ਨੇ। ਮੁਨਾਫਾ ਕਮਾ ਕੇ, ਇਸੇ ਕਰਕੇ ਮੈਂ ਕਿਹਾ ਸੀ ਕਿ ਰਾਤ ਰਾਤ ਜੇ ਇੱਕ ਇੱਕ ਆਪਣੇ ਜਵਾਕ ਦੇ ਵਿਆਹ ਦੇ ਉੱਤੇ 43-43 ਹਜ਼ਾਰ ਕਰੋੜ ਰੁਪਈਆ ਮਤਲਬ ਵੀ ਖਰਚ ਦੇਣਾ ਤੇ ਉਸ ਤੋਂ ਅਗਲੇ ਦਿਨ ਦੇ ਵਿੱਚ ਹੀ ਉਹਦੇ ਤੋਂ 58,000 ਕਰੋੜ ਰੁਪਈਆ ਪ੍ਰੋਫਿਟ ਕਮਾ ਲੈਣਾ, ਜੀਓ ਦਾ ਮਤਲਬ ਵੀ 719 ਰੁਪਏ ਵਾਲਾ ਪੈਕ 880 ਰੁਪਏ ਦੇ ਵਿੱਚ ਕਰਕੇ, ਤੇ ਉਹ ਤੇ ਇਹ ਕਹੋ ਕਿ ਉਹਨਾਂ ਨੇ ਇੱਕ ਤਰੀਕੇ ਅਪਣਾਏ ਹੋਏ ਨੇ। ਸੋ ਜਿਹੜਾ ਪ੍ਰੋਫਿਟ ਸਰਕਾਰ ਦੇ ਕੋਲ ਜਾਣਾ ਸੀ, ਲੋਕਾਂ ਦੇ ਵਿੱਚ ਲੱਗਣਾ ਸੀ, ਉਹ ਉਹਨਾਂ ਦੀਆਂ ਜੇਬਾਂ ਦੇ ਵਿੱਚ ਜਾ ਰਿਹਾ। ਉਹੀ ਉਹਦੀ ਲੜਾਈ ਅੱਜ ਕਿਰਤੀ ਲੋਕਾਂ ਨੂੰ ਲੜਨੀ ਪੈ ਰਹੀ ਹੈ ਤੇ ਉਹ ਇਹ ਲੜੇਗੀ। ਹੁਣ ਲੋਕਾਂ ਦੀ ਜਿਹੜੀ ਸੋਚ ਹੈ, ਉਹ ਡੇ ਬਾਈ ਡੇ ਬਹੁਤ ਜ਼ਿਆਦਾ ਮਤਲਬ ਵੱਧ ਰਹੀ ਹੈ। ਤੁਸੀਂ ਲੋਕ ਜਿਹੜਾ ਸੋਸ਼ਲ ਮੀਡੀਆ ਹੈਗਾ, ਜੋ ਤੁਸੀਂ ਪ੍ਰੈਸ ਵਾਲੇ ਹੋ, ਜੋ ਤੁਸੀਂ ਕਾਰਜ ਕਰ ਰਹੇ ਹੋ, ਉਹ ਸਾਡੇ ਤੋਂ ਵੀ ਜ਼ਿਆਦਾ ਵੱਡਾ ਉਹ ਕਾਰਜ ਤੁਸੀਂ ਕਰ ਰਹੇ ਹੋ, ਕਿਉਂਕਿ ਅਸੀਂ ਇੱਥੇ ਪ੍ਰੋਗਰਾਮ ਕਰ ਰਹੇ ਹਾਂ। ਇਹਨੂੰ ਘਰ ਘਰ ਪਹੁੰਚਾਉਣ ਵਾਲੇ ਜਿਹੜੇ ਤੁਸੀਂ ਹੋ, ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ। ਤੇ ਅਸੀਂ ਇਹ ਉਹ ਜਿਹੜਾ ਟੀਚਾ ਸੀਗਾ ਭਗਤ ਸਿੰਘ ਹੋਰਾਂ ਦਾ, ਅਸੀਂ ਸਮਝਦੇ ਹਾਂ ਕਿ ਉਹ ਹੁਣ ਥੋੜ੍ਹੇ ਸਮੇਂ ਬਾਅਦ ਹੀ, ਥੋੜ੍ਹਾ ਟਾਈਮ ਲੱਗੇਗਾ ਕਿ ਉਹ ਜਿਹੜਾ ਉਹ ਪੂਰਾ ਹੋਏਗਾ।
ਹਰ ਇੱਕ ਕਹਿੰਦਾ ਹੈਗਾ ਵੀ ਭਗਤ ਸਿੰਘ ਜੰਮੇ, ਪਰ ਸਾਡੇ ਘਰੇ ਨਾ ਜੰਮੇ,
ਗੁਆਂਢੀਆਂ ਦੇ ਜੰਮੇ। ਇਹ ਇਸੇ ਕਰਕੇ ਹੀ ਇੰਨਾ ਟਾਈਮ ਲੱਗ ਗਿਆ। ਜੇ ਕਿਤੇ ਹਰੇਕ ਇਹ ਸਮਝੇ ਕਿ ਮੇਰੇ ਘਰ ਜਵਾਕ ਜਿਹੜਾ ਹੈ, ਉਹ ਮੇਰਾ ਬੱਚਾ ਹੀ ਭਗਤ ਸਿੰਘ ਬਣੇ, ਫਿਰ ਇਹ ਜਿਹੜਾ ਅਸੀਂ ਕਹਿੰਦੇ ਹਾਂ ਕਿ ਟਾਈਮ ਲੱਗਣਾ ਹੈ ਜਾਂ ਟਾਈਮ ਲੱਗ ਰਿਹਾ ਹੈ, ਉਹ ਟਾਈਮ ਨਹੀਂ ਸੀ ਲੱਗਣਾ। ਅੱਜ ਨੂੰ ਜਿਹੜੀ ਤੁਸੀਂ ਗੱਲ ਕਹੀ ਹੈਗੀ ਹੈ ਕਿ ਆਜ਼ਾਦ ਹੋ ਗਿਆ ਹਿੰਦੁਸਤਾਨ, ਲੇਕਿਨ ਅਸਲੀ ਤੌਰ ਤੇ ਜੋ ਆਜ਼ਾਦੀ ਭਗਤ ਸਿੰਘ ਹੋਰਾਂ ਨੇ ਸਮਝੀ ਸੀ, ਸੋਚੀ ਸੀਗੀ, ਉਹ ਆਜ਼ਾਦੀ ਨਹੀਂ ਆਈ। ਉਹਦਾ ਹੁਣ ਟੀਚਾ ਜਿਹੜਾ ਉਹ ਅਸੀਂ ਸਾਰੇ ਰਲ ਮਿਲ ਕੇ ਜਿਹੜਾ ਉਹ ਅਸੀਂ ਪੂਰਾ ਕਰਾਂਗੇ ਤੇ ਉਹ ਦਿਨ ਦੂਰ ਨਹੀਂ ਹੈਗਾ ਜਦੋਂ ਭਗਤ ਸਿੰਘ ਦੇ ਸੁਪਨਿਆਂ ਨੂੰ ਇਹ ਕਿਰਤੀ ਲੋਕ, ਉਹ ਜਿਹੜੇ ਲੜਨ ਵਾਲੇ ਲੋਕ ਨੇ, ਉਹ ਇਹਨੂੰ ਪੂਰਾ ਕਰਨਗੇ। ਇੰਨਾ ਅੱਜ ਮੈਂ ਬੇਨਤੀ ਕਰਦਾ, ਵਧਾਈ ਦਿੰਦਾ, ਸਾਰੀ ਦੁਨੀਆ ਨੂੰ ਵਧਾਈ ਦਿੰਦਾ, ਕਿਰਤੀ ਲੋਕਾਂ ਨੂੰ ਵਧਾਈ ਦਿੰਦਾ।
ਹਾਂਜੀ ਵੀਰ ਜੀ, ਕੀ ਨਾਮ?
ਮੇਰਾ ਨਾਮ ਡਾਕਟਰ ਰੇਸ਼ਮ ਸਿੰਘ ਸੰਧੂ ਹੈ ਜੀ। ਮੈਂ ਬਠਿੰਡਾ ਬਲਾਕ ਜ਼ੋਨ 2 ਦਾ ਪ੍ਰੈਜ਼ੀਡੈਂਟ ਹਾਂ। ਮੈਂ ਅੱਜ ਆਪਣੇ ਸਾਰੇ ਹੀ ਦੇਸ਼ ਵਾਸੀਆਂ ਨੂੰ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਦੀ ਵਧਾਈ ਦਿੰਦਾ ਹਾਂ ਤੇ ਮੈਂ ਇਹੀ ਸੋਚ ਰੱਖਦਾ ਹਾਂ ਕਿ ਹਰ ਇੱਕ ਘਰ ਦੇ ਵਿੱਚ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਪੈਦਾ ਹੋਵੇ, ਤਾਂ ਕਿ ਜਿਹੜੇ ਅੱਜ ਅਸੀਂ ਲੋਕ ਆਜ਼ਾਦ ਹੋਣ ਦੇ ਬਾਵਜੂਦ ਵੀ ਅੱਜ ਅਸੀਂ ਗੁਲਾਮ ਹੈ, ਵੱਡੇ ਘਰਾਣਿਆਂ ਦੇ ਅੱਜ ਅਸੀਂ ਗੁਲਾਮ ਆ, ਤਾਂ ਅਸੀਂ ਉਹਨਾਂ ਤੋਂ ਜਿਹੜੀ ਆਜ਼ਾਦੀ ਪਾ ਸਕੀਏ।